ਹਾਂ, ਚਲੋ ਜੀ।
ਵਹੁਟੀ ਦਾ ਭਰਾ ਨਾ ਦਵਾਈਆਂ ਦੂਈਆਂ ਦੇ ਕੇ ਗਿਆ ਵਾ।
ਠੀਕ ਹੈ ਜੀ।
ਟੀਕੇ ਟਾਕੇ ਦਿੱਤੇ ਆ ਤੇ ਮੈਂ ਕਿਹਾ ਚੱਲ ਲਵਾਵਾਂ ਮੁੰਡੇ ਨੂੰ, ਮਾਸਾ ਫਰਕ ਪਵੇ, ਦਵਾਈ ਦਵਾਂਗੇ ਤੇ ਫਰਕ ਪਊਗਾ।
ਅੱਛਾ, ਕੀ ਹੋਇਆ ਸੀ? ਦਿਖਾਓ ਦਵਾਈ ਕਿਹੜੀ ਦਿੱਤੀ।
ਨਹੀਂ ਬਲਜੀਤ, ਲਿਆ ਦਵਾਈ ਪੁੱਤ। ਮੈਂ ਪੁੱਤ ਕੁਰਸੀ ਫੜਾਵਾਂ ਤੈਨੂੰ, ਖਲੋ ਜਾ।
ਲਿਆਓ।
ਲੈ ਪੁੱਤ ਕੁਰਸੀ।
ਲਿਆਓ ਦਵਾਈ ਫੜਾਓ।
ਆ ਲਓ। ਸਹੀ ਹੈ ਡਾਕਟਰ ਸਾਹਿਬ, ਸਹੀ ਦਵਾਈ?
ਬਾਕੀ ਦਵਾਈ ਤੇ ਬਿਲਕੁਲ ਸਹੀ ਆ, ਆਹ ਦਵਾਈ ਕਿੰਨੇ ਪਾਤੀ ਨੀਂਦ ਵਾਸਤੇ?
ਮੇਰੀ ਗੱਲ ਸੁਣੋ ਮੰਮੀ, ਆ ਮੰਮੀ, ਇੱਕ ਮਿੰਟ, ਪਹਿਲਾਂ ਮੇਰੀ ਗੱਲ ਸੁਣ ਲਓ।
ਹੁਣ ਦੀ ਸਾਲਾ। ਨਹੀਂ, ਮੈਂ ਇਹਦੀ ਪਹਿਲਾਂ ਗੱਲ ਸੁਣ ਲਾਂ, ਤੂੰ ਦਵਾਈ ਦਵਾ।
ਠੀਕ ਹੈ ਮੰਮੀ। ਹਾਂਜੀ।
ਦੇਖੋ, ਇਹ ਜਿਹੜੀ ਆਹ ਦਵਾਈ ਨੀਂਦ ਵਾਸਤੇ ਹੈ ਨਾ, ਇਹ ਤਾਂ ਬਹੁਤ ਨੁਕਸਾਨ ਕਰੂ ਇਹਨਾਂ ਦਾ। ਇਹ ਉਹ ਤਾਂ ਆਲਰੇਡੀ ਪਹਿਲਾਂ ਹੀ ਕੋਮਾ ਚ ਆ, ਜੇ ਤੁਸੀਂ ਆਹ ਦਵਾਈ ਦੇ ਦਿੰਦੇ ਹੋ ਤੇ ਬਿਲਕੁਲ ਉੱਠਣਾ ਨਹੀਂ, ਕਦੇ ਵੀ ਨਹੀਂ ਉੱਠ ਸਕਦੇ ਹੋ।
ਅੱਛਾ। ਓ ਹਾਏ।
ਇਹ ਬਿਲਕੁਲ ਦਵਾਈ ਨਹੀਂ ਦੇਣੀ ਹੈਗੀ।
ਪਤਾ ਕੀ ਡਾਕਟਰ ਸਾਹਿਬ, ਮੇਰੇ ਵੀਰ ਜੀ ਨੇ ਦਵਾਈ ਲੈ ਕੇ ਆਏ ਆ ਤੇ ਕੋਈ ਨਹੀਂ, ਫਿਰ ਮੈਂ ਉਹਨਾਂ ਨੂੰ ਫੋਨ ਕਰਕੇ ਪੁੱਛ ਲੂੰਗੀ।
ਹੂੰ ਹੂੰ।
ਜੇ ਤੇ ਡਾਕਟਰ ਸਾਹਿਬ ਨੇ ਨੀਂਦ ਦੀ ਗੋਲੀ ਪਾਈ ਹੋਊਗੀ ਤੇ ਫਿਰ ਇਹਨਾਂ ਨੂੰ ਦੇ ਦਾਂਗੇ, ਤੇ ਜੇ ਨਾ ਪਾਈ ਹੋਊਗੀ ਤੇ ਕੋਈ ਗੱਲ ਨਹੀਂ, ਫਿਰ ਮੈਂ ਨਾ ਦਊਂਗੀ।
ਤੁਸੀਂ ਪਤਾ ਕਰ ਲਓ, ਪਰ ਮੈਨੂੰ ਲੱਗਦਾ ਕਿ ਇਹ ਕੋਈ ਦਵਾਈ ਨਹੀਂ ਦੇਣੀ ਚਾਹੀਦੀ ਨੀਂਦ ਵਾਲੀ ਗੋਲੀ, ਠੀਕ ਹੈ?
ਠੀਕ ਹੈ।
ਹਾਂਜੀ, ਹੋਰ ਕੁਛ?
ਤੇ ਡਾਕਟਰ ਸਾਹਿਬ, ਮੈਂ ਤੁਹਾਨੂੰ ਇਹ ਕਰਕੇ ਸੱਦਿਆ ਸੀ, ਆ ਜਿਹੜੇ ਚ ਇੰਜੈਕਸ਼ਨ ਆ ਨਾ, ਉਹ ਹੀ ਲਾ ਦਿਓ ਫਿਰ ਤੁਸੀਂ।
ਹਾਂਜੀ। ਹੂੰ। ਨਹੀਂ, ਮੇਰੀ ਮੰਨੋ ਨਾ, ਤੁਸੀਂ ਇਹ ਟੀਕੇ ਨਾ ਲਵਾਓ।
ਅੱਛਾ।
ਹਾਂਜੀ, ਬਿਲਕੁਲ।
ਨਹੀਂ, ਉਹ ਤੇ ਚਲ ਨੀਂਦ ਦੀਆਂ ਗੋਲੀਆਂ ਵਾ, ਤੇ ਚਲ ਟੀਕੇ ਜਿਹੜੇ ਉਹਨਾਂ ਨੇ ਭੇਜੇ ਡਾਕਟਰ ਸਾਹਿਬ ਨੇ, ਫਿਰ ਉਹ ਹੀ ਲਾ ਲੈਂਦੇ ਆ।
ਹਾਂ। ਤੇ ਤੁਸੀਂ ਨਹੀਂ ਨਹੀਂ, ਤੁਸੀਂ ਉਹਨਾਂ ਦੀ ਸਲਾਹ ਨਾਲ ਲਵਾਇਓ, ਠੀਕ ਹੈ?
ਠੀਕ ਆ, ਕੋਈ ਨੀ ਫਿਰ।
ਬਾਕੀ ਮੈਂ ਤਾਂ ਲੋਕਲ ਆ, ਜਦੋਂ ਤੁਸੀਂ ਬਾਅਦ ਚ ਨੂੰ ਪਤਾ ਕਰਕੇ ਪੁੱਛ ਲਓ ਉਹਨਾਂ ਨੂੰ ਵੀ ਲਾਉਣੇ ਆ ਜਾਂ ਨਹੀਂ ਲਾਉਣੇ। ਮੈਂ ਤਾਂ ਲੋਕਲ ਆ, ਜਦੋਂ ਮਰਜ਼ੀ ਆ ਸਕਦਾ, ਠੀਕ ਹੈ?
ਠੀਕ ਆ, ਮੈਂ ਨਾ ਫਿਰ ਡਾਕਟਰ ਨੂੰ ਫੋਟੋਆਂ ਪਾ ਦੂੰਗੀ।
ਹਾਂਜੀ।
ਫਿਰ ਮੈਨੂੰ ਜ਼ਿਆਦਾ ਕੋਈ ਗੜਬੜ ਹੋ ਗਈ ਆ, ਕੋਈ ਗੱਲ ਨੀ, ਫੋਟੋ ਪਾ ਕੇ ਪੁੱਛ ਲੂੰਗੀ ਵੀ ਲਾਉਣੇ ਕਿ ਨਹੀਂ ਲਾਉਣੇ।
ਹਾਂਜੀ। ਕੋਈ ਨਹੀਂ, ਤੁਸੀਂ ਪਤਾ ਕਰਕੇ ਦੱਸ ਦਿਓ, ਫਿਰ ਮੈਂ ਲਗਵਾ ਦੂੰ।
ਠੀਕ ਆ।
ਓਕੇ ਜੀ।
ਪਤਾ ਨਹੀਂ ਡਾਕਟਰ ਨੇ ਕਿਹੜੀ ਗੱਲੋਂ ਟੀਕੇ ਲਾਉਣ ਤੋਂ ਮਨਾ ਕਰਤਾ ਵਾ। ਗੜਬੜ ਜ਼ਰੂਰ ਲੱਗਣ ਡਈ ਆ ਮੈਨੂੰ ਕੋਈ। ਆ ਜਿਹੜਾ ਆਪਣਾ ਮਣੀ ਆ ਨਾ, ਇਹਨੇ ਲਿਫਾਫੇ ਨਾਲ ਛੇੜਛਾੜ ਕੀਤੀ ਆ ਤੇ ਮੈਨੂੰ ਤਾਂ ਦਵਾਈ ਇਹਨੇ ਬਦਲੀ ਆ। ਇਹ ਨੀਂਦ ਦੀਆਂ ਗੋਲੀਆਂ ਡਾਕਟਰ ਤੇ ਕਦੀ ਵੀ ਨਹੀਂ ਦਿੰਦੇ ਹੁੰਦੇ ਆ, ਇਹ ਤੇ ਪਰਮਿਸ਼ਨ ਲੈਣੀ ਪੈਂਦੀ ਆ। ਇੰਨਾ ਕੁ ਤੇ ਮੈਨੂੰ ਵੀ ਪਤਾ ਵਾ। ਏਦਾਂ ਕਰਦੀ ਆ, ਜੱਗੂ ਨੂੰ ਫੋਨ ਕਰਦੀ ਆ ਤੇ ਉਹਨੂੰ ਪੁੱਛਦੀ ਆ, ਨਾਲੇ ਇਹਨਾਂ ਸਾਰਿਆਂ ਦੀਆਂ ਫੋਟੋਆਂ ਪਾਉਂਗੀ ਤੇ ਕਹੂੰਗੀ ਡਾਕਟਰ ਨੂੰ ਪੁੱਛ ਕੇ ਤੇ ਫੇਰ ਮੈਨੂੰ ਦੱਸ, ਓਨਾ ਚਿਰ ਮੈਂ ਦਵਾਈ ਨਹੀਂ ਦੇਣੀ ਹੈਗੀ। ਉਹਨਾਂ ਦੀ ਤੇ ਤਬੀਅਤ ਅੱਗੇ ਬੜੀ ਖਰਾਬ ਆ, ਤੇ ਜੇ ਹੋਰ ਖਰਾਬ ਹੋ ਗਈ ਤੇ ਮੁੜ ਕੇ ਜ਼ਰੂਰ ਹੱਥਾਂ ਨੂੰ ਦੰਦੀਆਂ ਵੱਢਣੀਆਂ ਵਾ।
ਕਿੰਨੀ ਮੇਰੀ ਜਾਨ ਦੁਖੀ ਕੀਤੀ ਆ। ਮੰਮੀ ਆਉਂਦੀ ਆ ਨਾ, ਉਹਨੂੰ ਦੱਸ ਦੇਣਾ ਮੰਮੀ ਨੂੰ ਅੱਜ ਵੀ ਜੋ ਮੇਰੇ ਮਨ 'ਚ ਅੱਜ ਮੰਮੀ ਨੂੰ ਮੂੰਹ ਤੇ ਹੀ ਬੋਲ ਦੇਣਾ ਮੈਂ, ਵੀ ਮੰਮੀ ਮੈਂ ਆਹ ਕਦਮ ਚੁੱਕ ਲੈਣਾ ਜੇ, ਹੁਣ ਮੈਂ ਇਹੀ ਕੰਮ ਇਹਦੇ ਨਾਲ ਕਰਨਾ ਵਾ। ਮੈਥੋਂ ਸਹਿਣ ਨਹੀਂ ਹੋਰ ਹੁੰਦਾ ਰੋਜ਼ ਰੋਜ਼, ਮੈਂ ਤੇ ਰੋ ਰੋ ਮਰ ਚੱਲੀ ਆ। ਕਦੀ ਸੱਟ ਲਾ ਦੇ, ਕਦੀ ਕੁਛ ਕਰ ਦੇ। ਮੈਂ ਪੇਕੇ ਚਲੀ ਜਾਣਾ ਵਾ, ਮੈਂ ਇਹਨੂੰ ਥਾਣੇ ਫੜਾ ਦੇਣਾ ਵਾ ਜਾਂ ਮੈਂ ਇਹਨੂੰ ਪਾਗਲ ਖਾਨੇ ਚ ਕਾ ਦੇਣਾ, ਵੇਖੀ ਤੇ ਸਹੀ।
ਨੀ ਕੀ ਹੋ ਗਿਆ ਵਾ? ਤੇ ਦਾ ਰੋਜ਼ ਦਾ ਕੁੱਤੀ ਚਿੱਕਾ ਇਹੋ ਰਹਿੰਦਾ ਵਾ। ਮੈਂ ਬਾਹਰ ਮੁੰਡੇ ਨੂੰ ਦਵਾਈਆਂ ਦੁਈਆਂ ਦਵਾਉਣੀ, ਤੂੰ ਵਾਜਾਂ ਹੀ ਮਾਰੀ ਜਾਂਦੀ, ਬਾਂਗਾ ਹੀ ਮਾਰੀ ਜਾਂਦੀ, ਆ ਜਾ ਮੰਮੀ ਆ ਜਾ। ਦੱਸ ਕੀ ਮੇਰੇ ਕੰਨ 'ਚ ਤੂੰ ਵਾਲਾ ਪਾਉਣਾ? ਮੈਂ ਪਵਾ ਹੀ ਲਵਾਂ ਪਹਿਲਾਂ ਤੇਰੇ ਕੋਈ।
ਮੰਮੀ ਤੁਸੀਂ ਤਾਂ ਗੁੱਸੇ ਮੈਨੂੰ ਏਦਾਂ ਹੋਈ ਜਾਣੇ ਜਿੱਦਾਂ ਮੈਂ ਖੁਸ਼ੀ ਨੂੰ ਆਵਾਜ਼ਾਂ ਮਾਰਨ ਡਈ, ਤੁਹਾਨੂੰ ਮੈਂ ਰੋਂਦੀ ਨਹੀਂ ਲੱਭਦੀ।
ਤੇ ਕੀ ਗੋਲੀ ਵੱਜ ਗਈ ਤੁਹਾਨੂੰ?
ਮੰਮੀ ਆਵੇ ਮੈਂ ਸੁੱਤੀ ਆਵੇ ਮੇਰੇ ਪ੍ਰੈਸ ਲਾਤੀ ਹੱਥ ਤੇ।
ਨਹੀਂ ਮੈਨੂੰ ਨਹੀਂ ਪਤਾ ਪ੍ਰੈਸ ਉਹਨੇ ਲਾਤੀ ਕਿ ਕਿੰਨੇ ਲਾਤੀ, ਕਿ ਜਾਂ ਤੂੰ ਕੰਮ ਤੋਂ ਡਰਦੀ ਨੇ ਆਪ ਹੀ ਲਾ ਲਈ ਆ। ਮੈਂ ਨਹੀਂ ਇਹ ਕੰਮ ਨੂੰ ਜਾਣਦੀ।
ਨਾ ਨਾ ਮੰਮੀ, ਮੈਂ ਏਦਾਂ ਦਾ ਕੰਮ ਕਰ ਸਕਦੀ? ਮੰਮੀ ਮੈਂ ਨਿਆਣੀ ਆ ਵੀ ਮੈਂ ਕੰਮ ਤੋਂ ਡਰਦੀ ਪ੍ਰੈਸ ਹੁਣ ਹੱਥ ਤੇ ਲਾਉਂਗੀ ਮੈਨੂੰ?
ਨੀ ਤੈਨੂੰ ਪਤਾ ਨਹੀਂ ਲੱਗਦਾ ਬਾਹਰ ਤੇਰਾ ਜੇਠ ਪਿਆ ਵਾ, ਨਾ ਉਗੂ ਨਾ ਉਹ ਸੁੱਗੂ ਕਰਦਾ, ਵਿਚਾਰਾ ਚੁੱਪ ਕਰਕੇ ਪਿਆ। ਮੈਨੂੰ ਕਿੰਨੀ ਪਰੇਸ਼ਾਨੀ ਉਹਦੀ ਆ ਵੀ ਮੇਰਾ ਪੁੱਤ ਬੋਲਦਾ ਨੀਗਾ, ਤੇ ਤੂੰ ਅੰਦਰੇ ਆਪਣਾ ਹੀ ਉਹ ਰੋਣ ਪਿੱਟਣ ਪਾ ਕੇ ਬੈਠੀ ਰਹਿਨੀ।
ਮੰਮੀ ਭਾਜੀ ਕਰਕੇ ਤੇ ਮੈਂ ਕੋਈ ਗੱਲ ਨਹੀਂ ਕਰਦੀ, ਭਾਜੀ ਕਰਕੇ ਤੇ ਮੈਂ ਕਿਸੇ ਨੂੰ ਕੁਛ ਦੱਸਦੀ ਨਹੀਂ ਹੈਗੀ ਆਪਣੇ ਪੇਕੇ ਵੀ।
ਅੱਛਾ, ਤਾਂ ਹੁਣ ਤੂੰ ਮੈਨੂੰ ਪੇਕਿਆਂ ਦੀ ਧਮਕੀ ਦੇਣ ਡਈ ਆਂ, ਦੱਸਦੀ ਨੀ ਗੀ। ਤੂੰ ਆਪਣੀਆਂ ਕਰਤੂਤਾਂ ਵੀ ਦੱਸੇਗੀ ਤਾਂ ਹੀ ਆ ਨਾ।
ਮੰਮੀ ਧਮਕੀ ਮੈਂ ਕੋਈ ਨਹੀਂ ਦਿੰਦੀ, ਮੇਰੀ ਇਹ ਵੀ ਗੱਲ ਸੁਣ ਲਓ, ਵੇਖ ਲਓ ਜੇ ਸਮਝਦਾ ਠੀਕ ਆ, ਨਹੀਂ ਤੇ ਮੈਂ ਦੱਸ ਦੇਣਾ ਆਪਣੇ ਪੇਕੇ। ਮੈਂ ਇਹਨਾਂ ਨੂੰ ਜਾਂ ਤੇ ਥਾਣੇ ਫੜਾਉਣਾ ਜੇ ਤੇ ਜਾਂ ਮੈਂ ਪਾਗਲਖਾਨੇ ਚ ਕਾਉਣਾ ਜੇ। ਮੈਨੂੰ ਨਹੀਂ ਪਤਾ ਮੰਮੀ ਇਹਦੀਆਂ ਹਰਕਤਾਂ ਨੇ ਠੀਕ, ਫੇਰ ਤੁਸੀਂ ਆਖਣਾ ਤੂੰ ਏਦਾਂ ਨਹੀਂ, ਮੈਨੂੰ ਤੇ ਪਾਗਲ ਹੀ ਲੱਗਦੇ ਆ।
ਅੱਛਾ, ਓਦਾਂ ਨੀ ਤੈਨੂੰ ਪਾਗਲ ਲੱਗਦਾ ਜਿੱਦਣ ਤੂੰ ਆਈ ਹੈ, ਜਿੱਦਣ ਤੂੰ ਵਿਆਹ ਦੀਆਂ ਉਹ ਗੱਲ ਪੱਕੀਆਂ ਪਕਾ ਲਈਆਂ ਸੀ ਉੱਥੇ ਹੀ ਇਹਦੇ ਨਾਲ, ਹੈਂ? ਹੁਣ ਤੈਨੂੰ ਪਾਗਲ ਲੱਗਣ ਲੱਗ ਪਿਆ ਵਾ।
ਮੰਮੀ ਮੈਨੂੰ ਕੀ ਪਤਾ ਸੀ ਵੀ ਇਹ ਏਦਾਂ ਦੇ ਕੰਮ ਕਰਦੇ ਆ, ਇੰਨੀਆਂ ਸੱਟਾਂ ਲਾਉਂਦੇ ਘਰ ਚ ਜੀਆਂ ਨੂੰ, ਮੈਨੂੰ ਕੀ ਪਤਾ ਸੀ।
ਕਿਹਨੂੰ ਸੱਟ ਲਾਈ ਹੋਰ ਮੈਨੂੰ ਦੱਸ ਤੇ ਸਹੀ, ਕਿਹਨੂੰ ਲਾਈ ਆ?
ਮੰਮੀ ਮੈਨੂੰ ਤਾਂ ਲਾਈ ਆ ਨਾ ਇਹਨਾਂ ਨੇ।
ਅੱਛਾ, ਤੈਨੂੰ ਲਾਈ ਸੱਟ। ਹੱਦ ਹੋ ਗਈ ਕੁੜੀਏ ਤੇਰੇ ਵਾਲੀ ਵੀ। ਤੂੰ ਪਤਾ ਨੀ ਜਿੱਦਣ ਦੀ ਆਈ ਆ ਨਾ, ਤੂੰ ਆ ਰੋਣ ਪਿੱਟਣ ਹੀ ਪਾ ਛੜਿਆ ਮੇਰੇ ਘਰ। ਆ ਵੇਖ ਜਵਾਨ ਪੁੱਤ ਮੰਜੇ ਤੇ ਪੈ ਗਿਆ ਮੇਰੇ, ਹੈਂ? ਨਾ ਮੈਨੂੰ ਕੋਈ ਸੋਚਦੀ ਨਾ ਔੜਦੀ। ਮੈਂ ਡਾਕਟਰ ਨੂੰ ਸੱਦਣ ਗਈ ਆ, ਉਹ ਮੈਂ ਟੀਕੇ ਟਾਕੇ ਉਹਨੂੰ ਲਵਾਉਣ ਡਈ, ਵਿਖਾ ਲੈਣ ਡਈ, ਤੂੰ ਅੰਦਰ ਹੀ ਬਾਂਗਾ ਮਾਰੀ, ਆ ਜਾ ਮੰਮੀ ਆ ਜਾ ਆ ਜਾ ਲਾਇਆ। ਹੱਦ ਹੋ ਗਈ ਤੁਹਾਡੇ ਵਾਲੀ।
ਮੰਮੀ ਮੈਨੂੰ ਵੀ ਪਤਾ ਡਾਕਟਰ ਆਇਆ ਵਾ। ਮੰਮੀ ਤੁਸੀਂ ਮੇਰੀ ਹਾਲਤ ਨੂੰ ਕਦੇ ਨਹੀਂ ਸਮਝ ਸਕਦੇ। ਮੈਂ ਫਿਰ ਉਹੀ ਕਰਨਾ, ਮੈਂ ਨਾ ਬੜੇ ਦਿਨਾਂ ਦੀ ਇਹ ਦਿਲ 'ਚ ਗੱਲ ਰੱਖੀ ਵੀ ਮੈਂ ਨਾ ਹੋਵੇ ਤੇ ਆਹ ਕੰਮ ਕਰਾਂ, ਨਾ ਹੋਵੇ ਤੇ ਆਹ ਕੰਮ ਕਰਾਂ, ਪਰ ਨਹੀਂ, ਹੁਣ ਮੈਂ ਤੁਹਾਨੂੰ ਦੱਸ ਦਿੱਤਾ ਜੇ ਮੈਂ ਆਪਣੇ ਪੇਕੇ ਦੱਸਣਾ ਜੇ, ਜਾਂ ਤੇ ਮੈਂ ਇਹਨਾਂ ਨੂੰ ਥਾਣੇ ਫੜਾਉਣਾ ਜੇ, ਜਾਂ ਮੈਂ ਇਹਨਾਂ ਨੂੰ ਪਾਗਲਖਾਨੇ 'ਚ ਪਾਉਣਾ ਜੇ।
ਮੇਰੀ ਗੱਲ ਸੁਣ, ਇੱਥੇ ਚੁੱਪ ਕਰ ਜਾ। ਮੈਂ ਆਉਂਦਾ ਵਾ ਉਹਨੂੰ ਪੁੱਛ ਲੈਨੀ ਆ ਵੀ ਉਹ ਚ ਕਸੂਰ ਵਾ ਤੇਰੇ ਚ ਕਸੂਰ ਵਾ, ਤੇ ਆਪੇ ਪਤਾ ਲੱਗ ਜੂਗਾ।
ਮੰਮੀ ਅੱਗੇ ਤੇ ਤੁਹਾਡੇ ਸਾਹਮਣੇ ਇੰਨਾ ਕੁਝ ਹੁੰਦਾ ਰਿਹਾ, ਤੁਹਾਨੂੰ ਅਜੇ ਵੀ ਕਸੂਰ ਨਹੀਂ ਲੱਭਦਾ।
ਹੁਣ ਕੁੜੀਏ ਮੈਨੂੰ ਕੀ ਪਤਾ ਅੰਦਰ ਤੁਸੀਂ ਲੜਦੇ ਘੁਲਦੇ, ਮੈਂ ਉਹਨਾਂ ਨੂੰ ਵੇਖਣ ਆਇਆ ਕਰ ਅੰਦਰ ਵੀ ਤੁਸੀਂ ਕਿਉਂ ਲੜਨ ਡਏ ਤੇ ਕੀ ਕਰਨ ਡਏ ਕੀ ਨਹੀਂ। ਹੱਦ ਹੋ ਗਈ ਤੁਹਾਡੇ ਵਾਲੀ।
ਮੰਮੀ, ਮੈਂ ਤੇ ਖੁਦ ਦੁਖੀ ਹੋਈ ਪਈ ਐ ਇਸ ਘਰ ਚ ਆ ਕੇ। ਮੈਂ ਕਹਿੰਦੀ ਮੈਂ ਕਿਉਂ ਆ ਗਈ ਆ।
ਨੀ ਆ ਵੱਡੀ ਮੇਰੀ ਨੇ ਕਦੀ ਹੈਗੀਆਂ ਸ਼ਿਕਾਇਤਾਂ ਨਹੀਂ ਲਾਈਆਂ ਜੇ ਤੂੰ ਲਾਉਣੀ। ਉਹਨੇ ਕਦੀ ਨਹੀਂ ਕੋਈ ਗੱਲ ਕਹੀ ਵੀ ਅਸੀਂ ਲੜ ਪਏ ਆ, ਚਾਹੇ ਕਿੱਦਾਂ। ਜੇ ਲੜੇ ਵੀ ਆ ਤੇ ਜੇ ਅੰਦਰੋਂ ਲੜੇ ਤੇ ਬਾਹਰੋਂ ਚੁੱਪ ਕਰਕੇ ਖੁਸ਼-ਖੁਸ਼ ਹੁੰਦੇ ਆ।
ਮੰਮੀ, ਮੈਂ ਵੀ ਇਹੋ ਚਾਹੁੰਦੀ ਹਾਂ।
ਤੇਰੇ ਵਰਗੇ ਟਸ਼ਨ ਨਹੀਂ ਕਰਦੇ ਉਹ। ਚੱਲ ਕੋਈ ਨਹੀਂ, ਮੈਂ ਆਉਂਦਾ ਨਾ ਮਨੀ, ਤੂੰ ਉਹਨੂੰ ਪੁੱਛ ਲੈਂਦੀ, ਜੇ ਉਹ ਚ ਕੋਈ ਕਸੂਰ ਹੋਊਗਾ ਨਾ ਹੁਣ ਮੈਂ ਆਪੇ ਉਹਦੀ ਖਬਰ ਲੈ ਲੂੰਗੀ। ਆਰਾਮ ਨਾਲ ਬਹਿ, ਐਵੇਂ ਨੀ ਨਿੱਕੀਆਂ ਨਿੱਕੀਆਂ ਗੱਲਾਂ ਪੇਕਿਆਂ ਦੇ ਘਰ ਦੱਸੀ ਦੀਆਂ ਹੁੰਦੀਆਂ। ਮੈਂ ਮੁੰਡੇ ਨੂੰ ਦਵਾਈ ਦਵਾਈ ਦਵਾਵਾਂ।
ਆਪਣੇ ਤੇ ਗੱਲ ਆਈ, ਹੁਣ ਪੇਕਿਆਂ ਨੂੰ ਨਹੀਂ ਦੱਸੀ ਦੀਆਂ। ਵਿੱਚੋਂ ਇਹ ਖਤਰਾ ਹੋ ਵੀ ਗਿਆ ਵਾ ਵੀ ਮੇਰੇ ਮੁੰਡੇ ਨੂੰ ਕਿਤੇ ਕੋਈ ਥਾਣੇ ਗੱਲ ਨਾ ਕਰ ਦੇਵੇ, ਕੁਝ ਫੜਾ ਨਾ ਦੇਵੇ। ਕੋਈ ਨਹੀਂ ਮੰਮੀ, ਮੈਂ ਬਹੁਤ ਅੱਕੀ ਪਈ ਆ। ਮੈਂ ਤੇ ਇੱਕ ਮਜਬੂਰੀ ਦੀ ਮਾਰੀ ਜਿਹੜਾ ਮੈਂ ਦੂਜੇ ਥਾਂ ਵਿਆਹੀ ਆਈ ਆ, ਨਹੀਂ ਤੇ ਅੱਜ ਨੂੰ ਮੈਂ ਦੱਸ ਪਤਾ ਦਿੰਦੀ ਕਿੱਦਾਂ ਕਿਸੇ ਨੂੰ ਦੁਖੀ ਕਰੀਦਾ ਵਾ।
ਨਹੀਂ ਬਲਜੀਤ, ਡਾਕਟਰ ਚੱਲ ਗਿਆ ਵਾ?
ਹਾਂ ਮੰਮੀ, ਚੱਲ ਗਿਆ ਵਾ।
ਦੇ ਗਿਆ ਦਵਾਈ ਦਵਾਈ?
ਮੰਮੀ, ਉਹਨੇ ਕਦੀ ਦਵਾਈ ਦੇਣੀ ਸੀ? ਮੈਂ ਤਾਂ ਉਹਨੂੰ ਪੁੱਛਣ ਨੂੰ ਸੱਦਿਆ ਸੀ ਵੀ ਵੇਖਾਂ ਭਲਾ ਕਿ ਦਵਾਈ ਦਾ ਕੀ ਹਿਸਾਬ ਕਿਤਾਬ ਆ। ਤੇ ਉਹ
ਅੱਛਾ, ਤੇ ਤਾਂ ਹੀ ਸਿਰ ਫੜ ਕੇ ਬਹਿ ਗਈ ਹਾਂ?
ਸਿਰ ਫੜ ਕੇ ਮੰਮੀ ਮੈਂ ਗੁੱਸੇ ਨਾਲ ਬੈਠੀ ਆ।
ਅੱਛਾ, ਕੀ ਹੋਇਆ ਹੁਣ ਤੈਨੂੰ ਗੁੱਸਾ ਕਾਹਦਾ ਵਾ?
ਮੰਮੀ, ਇਹ ਤਾਂ ਕੰਮ ਚੰਗੇ ਹੁੰਦੇ ਕਦੋਂ ਆ? ਇੱਥੇ ਤੇ ਉਲਟ ਪੁਲਟ ਹੀ ਕੰਮ ਹੁੰਦੇ ਰਹਿੰਦੇ ਆ।
ਨਹੀਂ ਬਲਜੀਤ, ਏਦਾਂ ਨਾ ਕਰ, ਮੈਨੂੰ ਕਹਾਵਤਾਂ ਜੀਆਂ ਨਾ ਪਾ ਕੇ ਦੱਸ, ਮੈਂ ਅੱਗੇ ਬੜੀ ਪਰੇਸ਼ਾਨ ਈ, ਮੈਂ ਚਾਰ ਫੇਰ ਸੜੀ ਪਈ ਆ।
ਤੇ ਪਰੇਸ਼ਾਨ ਮੰਮੀ ਤੁਸੀਂ ਇਕੱਲੇ ਆ? ਪਰੇਸ਼ਾਨ ਮੈਂ ਵੀ ਤੁਹਾਡੇ ਜਿੰਨੀ ਆ। ਮੈਂ ਸਗੋਂ ਬਹੁਤੀ ਪਰੇਸ਼ਾਨ ਆ। ਮੈਂ ਆਪਣੇ ਆਦਮੀ ਦੇ ਸਿਰ ਤੇ ਸਾਰੀ ਉਮਰ ਕੱਢਣੀ ਆ, ਤੇ ਜਿਹੜਾ ਮੇਰਾ ਆਦਮੀ ਲੰਮਾ ਪਿਆ ਵਾ ਤੇ ਵੇਖਿਆ ਨਹੀਂ ਮੇਰੇ ਕੋਲ ਜਾਂਦਾ, ਤੇ ਉਹਦੀਆਂ ਗੋਲੀਆਂ ਤੇ ਨੀਂਦ ਦੀਆਂ ਗੋਲੀਆਂ ਰਲਾਈਆਂ ਵਾ।
ਹੈਂ, ਉਹ ਕਿੰਨੇ ਨੇ ਲਾਤੀਆਂ?
ਉਹ ਤੇ ਮੰਮੀ ਹੁਣ ਮੈਨੂੰ ਨਹੀਂ ਪਤਾ ਹੈਗਾ ਕਿੰਨੇ ਰਲਾ ਦਿੱਤੀਆਂ, ਪਰ ਇਹਨਾਂ ਦਾ ਨੀ ਮੈਂ ਕਹਿ ਸਕਦੀ ਆ ਵੀ ਮਣੀ ਨੇ ਉਹ ਲਿਫਾਫਾ ਫੜਿਆ ਸੀ ਤੇ ਮੈਨੂੰ ਤੇ ਉਹਦੇ ਤੇ ਸ਼ੱਕ ਪੈਂਦਾ ਵਾ। ਡਾਕਟਰ ਕਹਿੰਦਾ ਵਾ ਜਿੱਦਾਂ ਦੀ ਇਹਨਾਂ ਦੀ ਹਾਲਤ ਵਾ ਨਾ, ਉਹਦੇ ਵਿੱਚ ਨੀਂਦ ਦੀਆਂ ਗੋਲੀਆਂ ਨਹੀਂ ਚਾਹੀਦੀਆਂ। ਮੈਂ ਤਾਂ ਆਪਣੇ ਭਰਾ ਨੂੰ ਕਰਨਾ ਵਾ ਫੋਨ ਤੇ ਉਹਨੂੰ ਪੁੱਛਣਾ ਵਾ ਵੀ ਡਾਕਟਰ ਨੇ ਨੀਂਦ ਦੀਆਂ ਗੋਲੀਆਂ ਪਾਈਆਂ ਕਿ ਮਣੀ ਨੇ ਛੇੜਛਾੜ ਕੀਤੀ ਆ।
ਤੇ ਪਹਿਲਾਂ ਤੂੰ ਪੁੱਛਦੀ ਹੈ ਜੱਗੂ ਨੂੰ ਤੇ ਫੇਰ ਹੀ ਤੂੰ ਗੱਲ ਛੇੜਦੀ। ਹੁਣ ਮੇਰੀ ਗੱਲ ਸੁਣ ਤੂੰ, ਨਾਲੇ ਇਹ ਵੀ ਗੱਲ ਵਾ, ਤੂੰ ਕਹਿਣ ਡਈ ਵੀ ਮਨੀ ਨੇ ਦਵਾਈਆਂ ਫੋਲਣ ਡਿਆ ਸੀ, ਕੀ ਗੱਲ ਉਹ ਭਰਾ ਦਾ ਮਾੜਾ ਸੋਚਦਾ ਵਾ? ਇਹ ਕਿੱਦਾਂ ਦੀ ਤੇਰੀ ਸੋਚ ਹੋਈ ਵੀ ਤੂੰ ਉਹਨੂੰ ਮਾੜਾ ਕਹਿਣ ਡਈ ਆ? ਉਹਦਾ ਭਰਾ ਵਾ ਓੜਕ, ਤੂੰ ਉਹ ਗੱਲ ਵੀ ਉਹਨੂੰ ਮਾੜਾ ਸੋਚ ਸਕਦਾ ਉਹਦੇ ਵਾਸਤੇ?
ਮੰਮੀ, ਚੰਗਾ ਵੀ ਉਹ ਕਿੱਧਰੋਂ ਸੋਚਦਾ ਵਾ, ਮੈਨੂੰ ਤੇ ਉਹਦੇ ਤੇ ਯਕੀਨ ਹੀ ਨਹੀਂ ਰਿਹਾ। ਮੈਂ ਤਾਂ ਹੁਣ ਇਹਦੇ ਤੇ ਪੂਰੀ ਨਿਗਰਾਨੀ ਰੱਖਿਆ ਕਰਨੀ ਆ। ਜਿਹੜਾ ਸਭ ਇਹਦਾ ਚੱਲਣ ਡਿਆ, ਦਿਮਾਗ ਤੇ ਇਹਦਾ ਖਰਾਬ ਵਾ, ਕਿਹੜੇ ਵੇਲੇ ਕੀ ਕਰ ਦਿੰਦਾ ਪਤਾ ਹੀ ਨਹੀਂ ਲੱਗਦਾ। ਹੋ ਸਕਦਾ ਵਾ ਇਹਨੇ ਨੀਂਦ ਦੀਆਂ ਗੋਲੀਆਂ ਪਾਈਆਂ ਹੋਣ, ਤੁਸੀਂ ਮੰਨੋ ਚਾਹੇ ਨਾ ਮੰਨੋ, ਗੱਲ ਏਦਾਂ ਹੀ ਆ।
ਹਾਏ ਹਾਏ, ਨੀ ਤੁਸੀਂ ਤਾਂ ਦੋਵਾਂ ਜਣੀਆਂ ਨੇ ਮੈਨੂੰ ਸ਼ਦੈਣ ਕਰਤਾ। ਇੱਕ ਕਹਿੰਦੀ ਆ ਵੀ ਸ਼ਦਾਈ ਹੋ ਗਿਆ, ਦੂਜੀ ਕਹਿੰਦੀ ਐ ਉਹ ਦੂਜਾ ਓਦਾਂ ਮੰਜੇ ਤੇ ਪਿਆ ਤੇ ਤੁਸੀਂ ਤੇ ਮੈਨੂੰ ਤੁਸੀਂ ਸ਼ਦਾਣਾ ਕਰਤਾ ਗੱਲਾਂ ਕਰ ਕਰਕੇ। ਪਤਾ ਨਹੀਂ ਤੁਸੀਂ ਮੇਰਾ ਦਿਮਾਗ ਖਾ ਲਿਆ, ਕਿੱਧਰ ਦੀ ਗੱਲ ਕੈ ਨੂੰ ਲੈ ਜਾਂਦੀਆਂ ਜੇ। ਪਹਿਲਾਂ ਤੂੰ ਜੱਗੂ ਨੂੰ ਫੋਨ ਕਰਕੇ ਪੁੱਛਦੀ ਵੀ ਆ ਦਵਾਈ ਤੂੰ ਰੱਖੀ ਹੈ ਜਾਂ ਡਾਕਟਰ ਨੇ ਪਾਈ ਹੈ ਜਾਂ ਕਿੱਦਾਂ ਕਿੱਦਾਂ ਨਹੀਂ। ਤੂੰ ਉਲਟ ਉਸੇ ਵੇਲੇ ਤੂੰ ਮਨੀ ਦਾ ਨਾਂ ਲਾਉਣ ਡਈ।
ਮੰਮੀ, ਜੱਗੂ ਨੂੰ ਮੈਂ ਫੋਨ ਤਾਂ ਕਰਕੇ ਕਰਦੀ ਵੀ ਉਸੇ ਵੇਲੇ ਉਹਨੇ ਮੈਨੂੰ ਦੱਸ ਦੇਣਾ। ਉਹਨੇ ਵਿਚਾਰੇ ਨੇ ਜਿੱਦਾਂ ਡਾਕਟਰ ਨੇ ਦਵਾਈ ਲਿਆਂਦੀ, ਉਦਾਂ ਉਹਨੇ ਮੈਨੂੰ ਫੜਾਤੀ। ਨਾਲੇ ਮੈਨੂੰ ਆਪਣੇ ਭਰਾ ਤੇ ਪੂਰਾ ਯਕੀਨ ਵਾ, ਉਹ ਇਸ ਤਰ੍ਹਾਂ ਦੇ ਕੰਮ ਨਹੀਂ ਕਰਦਾ। ਇਹਨੇ ਮੈਂ ਬਾਹਰੋਂ ਆਈ ਆ, ਇਹ ਲਿਫਾਫਾ ਆਉਂਦਿਆਂ ਨੂੰ ਫੋਲਣ ਡਿਆ ਸੀ ਤੇ ਫਿਰ ਮੈਨੂੰ ਇਹਦੇ ਤੇ ਸ਼ੱਕ ਹੋ ਗਿਆ। ਇਹਨੇ ਫਿਰ ਗੜਬੜ ਕੀਤੀ ਆ। ਨੀਂਦ ਦੀਆਂ ਗੋਲੀਆਂ ਆਈਆਂ ਕਿੱਥੋਂ? ਇਹਦਾ ਇਰਾਦਾ ਹੋਣਾ ਵਾ ਵੀ ਮੇਰਾ ਵੀਰ ਉੱਠੇ ਹੀ ਨਾ। ਇਹ ਤੋਂ ਪਤਾ ਨਹੀਂ ਇਹਨੂੰ ਕਿਉਂ ਖਤਰਾ ਪੈ ਗਿਆ ਵਾ।
ਨਹੀਂ, ਕਿਹੜਾ ਭਰਾ ਵਾ ਜਿਹੜਾ ਭਰਾ ਨੂੰ ਆਂਦਾ ਵੀ ਇਹ ਉੱਠੇ ਨਾ? ਹੈਂ, ਤੁਹਾਡੇ ਪਤਾ ਨਹੀਂ ਕੀ ਦਿਮਾਗਾਂ 'ਚ ਚੱਲਦਾ ਰਹਿੰਦਾ ਵਾ।
ਮੰਮੀ ਜਿਹੜੀ ਮੰਮੀ, ਅਸੀਂ ਬਗਾਨੀਆਂ ਧੀਆਂ ਨਾ, ਅਸੀਂ ਬਗਾਨੀਆਂ ਹੀ ਰਹਿਣਾ। ਸਾਡੀ ਗੱਲ ਤੇ ਤੁਹਾਨੂੰ ਯਕੀਨ ਨਹੀਂ ਹੋਣਾ। ਜਿਹੜੀ ਮੇਰੇ ਅੰਦਰ ਅੱਗ ਲੱਗੀ ਆ ਨਾ, ਉਹ ਮਹਾਰਾਜ ਮੈਂ ਕਹਿੰਦੀ ਕਿਸੇ ਨੂੰ ਨਾ ਲਾਵੇ। ਮੈਨੂੰ ਇੰਨਾ ਡਰ ਵਾ ਨਾ, ਮੇਰੇ ਆਦਮੀ ਨੇ ਪਤਾ ਨਹੀਂ ਕਦੋਂ ਉੱਠਣਾ ਵਾ। ਜਿਹੜੇ ਹਿਸਾਬ ਨਾਲ ਉਹਦੀ ਦਵਾਈ 'ਚ ਨੀਂਦ ਦੀਆਂ ਗੋਲੀਆਂ ਨਿਕਲੀਆਂ ਨਾ, ਉਹ ਤੇ ਫਿਰ ਉੱਠਣ ਹੀ ਨਾ ਦੇਣਗੀਆਂ।
ਅੱਛਾ, ਤਾਂ ਤੂੰ ਆਂਦੀ ਆ ਵੀ ਬਗਾਨੀਆਂ ਧੀਆਂ, ਤੇ ਮੈਂ ਤਾਂ ਤੁਹਾਨੂੰ ਆਪਣੀਆਂ ਧੀਆਂ ਸਮਝਿਆ।
ਹਾਂ।
ਤੁਸੀਂ ਕਿਹੜੀਆਂ ਧੀਆਂ ਬਣ ਕੇ ਰਹਿੰਦੀਆਂ ਜੇ? ਨਹੀਂ, ਮੈਨੂੰ ਇੰਨੀਆਂ ਘੜੂਸਾਂ ਨਾ ਮਾਰ ਮਾਰ ਕੇ ਸੁਣਾਇਆ ਕਰੋ, ਮੈਨੂੰ ਬਹੁਤ ਤੁਸੀਂ ਸਤਾਇਆ ਵਾ। ਬਾਕੀ ਰਹੀ ਗੱਲ ਮਨੀ ਦੀ, ਮਨੀ ਆਉਂਦਾ ਵਾ ਨਾ, ਮੈਂ ਤੁਹਾਨੂੰ ਮੂੰਹ ਬਰਾਬਰੀ ਭਾਲ ਕੇ ਗੱਲ ਕਰਨੀ ਆ ਵੀ ਕਿਹ 'ਚ ਕਸੂਰ ਹੈਗਾ ਤੇ ਕਿਹ 'ਚ ਨਹੀਂ ਹੈਗਾ, ਤੇ ਫੇਰ ਮੈਂ ਪੁੱਛ ਲੈਣਾ ਤੁਹਾਨੂੰ।
ਮੰਮੀ, ਮੈਂ ਤੇ ਮਣੀ ਤੇ ਆਉਣ ਨੂੰ ਵੀ ਨਹੀਂ ਡਿੱਕਣਾ। ਮੈਂ ਤੇ ਕਹਿੰਦੀ ਆਵੇ ਫਟਾਫਟ ਤੇ ਮੈਂ ਤੇ ਮੂੰਹ ਤੇ ਗੱਲ ਕਰਾਂ। ਮੈਂ ਪੁੱਛਾਂ ਇਹਨੂੰ ਵੀ ਇਹ ਕਾਂਡ ਤੂੰ ਕੀਤਾ ਵਾ। ਇੱਕ ਦਿਨ ਨਾ ਇੱਕ ਦਿਨ ਤਾਂ ਮੰਮੀ ਪੁੱਛਣਾ ਹੀ ਪੈਣਾ, ਫੇਰ ਹੀ ਗੱਲ ਬਣਨੀ, ਨਹੀਂ ਤੇ ਰੋਜ਼ ਨਾ ਰੋਜ਼ ਕੁਛ ਨਾ ਕੁਛ ਇੱਥੇ ਹੁੰਦਾ ਹੀ ਰਿਹਾ ਕਰਨਾ ਤੇ ਮੈਂ ਲੜਦੀ ਰਿਹਾ ਕਰਨਾ।
ਚੱਲ ਚੱਲ ਸਬਰ ਕਰ 2 ਮਿੰਟ, ਆ ਹੀ ਜਾਣਾ ਨਾ ਮਨੀ ਨੇ, ਇੱਥੇ ਹੀ ਆਉਣਾ ਵਾ। ਮੈਂ ਉਸੇ ਵੇਲੇ ਤੇਰੇ ਸਾਹਮਣੇ ਆਵਾਜ਼ ਮਾਰ ਕੇ ਭਾਲ ਕੇ ਤੇ ਵੇਖੀ ਤੇਰੇ ਸਾਹਮਣੇ ਸਾਹਮਣੇ ਗੱਲ ਕਰਨੀ।
ਗੁਰਮੀਤ, ਇੰਨਾ ਮੂੰਹ ਕਾਹਤੋਂ ਸੁੱਟਿਆ? ਤੇ ਨਾਲੇ ਮੈਂ ਤੇ ਪੁੱਛਣ ਆਈ ਸੀ, ਤੂੰ ਮੰਮੀ ਨੂੰ ਅੰਦਰ ਆਵਾਜ਼ ਮਾਰੀ, ਕਿਹੜੀ ਗੱਲੋਂ ਮਾਰੀ? ਕੀ ਗੱਲ ਹੋਈ ਆ?
ਦੀਦੀ, ਮੇਰੀ ਗੱਲ ਛੱਡੋ ਤੁਸੀਂ, ਮੇਰੇ ਨਾਲ ਤੇ ਇਹੀ ਕੁਛ ਹੁੰਦਾ ਰਹਿੰਦਾ। ਤੁਸੀਂ ਸੁਣਾਓ, ਡਾਕਟਰ ਭਾਜੀ ਨੂੰ ਦਵਾਈ ਦੇ ਗਏ ਆ ਜਿਹੜੀ ਉੱਥੋਂ ਵੀਰ ਕੋਲੋਂ ਮੰਗਾਈ ਆ ਦਵਾਈ? ਲਾ ਗਏ ਇੰਜੈਕਸ਼ਨ ਵਗੈਰਾ?
ਗੁਰਮੀਤ, ਸਾਡੇ ਘਰ ਕੀ ਹੁੰਦਾ ਫਿਰਨ ਡਿਆ ਪਤਾ ਹੀ ਨਹੀਂ ਮੈਨੂੰ ਲੱਗਣ ਡਿਆ ਸੱਚੀ।
ਕਿਉਂ?
ਦਵਾਈ ਤੇ ਏਡੀ ਵਧੀਆ ਮੰਗਾਈ ਸੀ ਤੇ ਮੈਂ ਓਦਾਂ ਦਿੱਤੀ ਵੀ ਨਹੀਂ, ਤੇ ਪਰ ਹੁਣ ਡਾਕਟਰ ਨੂੰ ਮੈਂ ਤਾਂ ਸੱਦਿਆ, ਥੋੜਾ ਜਿਹਾ ਮੇਰੇ ਮਨ 'ਚ ਨਾ ਸ਼ੰਕਾ ਜਿਹੀ ਸੀ, ਮੈਂ ਪੁੱਛ ਲੈਨੀ ਆ।
ਹਾਂਜੀ।
ਡਾਕਟਰ ਕਹਿੰਦੇ ਇਹਦੇ ਵਿੱਚ ਨੀਂਦ ਦੀਆਂ ਗੋਲੀਆਂ ਵਾ।
ਵੀਰ ਜੀ ਨੇ ਨਾ ਵੇਖੀਆਂ ਹੋਣਗੀਆਂ ਨੀਂਦ ਦੀਆਂ ਗੋਲੀਆਂ ਦੀਦੀ।
ਇਹ ਤੇ ਬਾਊ ਮੈਂ ਫੋਟੋਆਂ ਪਾਉਂਗੀ ਤੇ ਗਾੜੀ ਉਹ ਡਾਕਟਰ ਨੂੰ ਪਾਊਗਾ ਤੇ ਫੇਰ ਹੀ ਪਤਾ ਲੱਗਣਾ ਵਾ ਵਿਚਲੀ ਗੱਲ ਦਾ। ਹੁਣ ਨੀਂਦ ਦੀਆਂ ਗੋਲੀਆਂ ਦਾ ਪੱਤਾ ਨਿਕਲਿਆ ਵਾ ਤੇ ਜੇ ਮੈਂ ਡਾਕਟਰ ਨੂੰ ਕਿਹਾ ਇੰਜੈਕਸ਼ਨ ਹੀ ਲਾ ਦਿਓ, ਫਿਰ ਉਹਦੇ ਨਾਲ ਥੋੜਾ ਬਹੁਤਾ ਫਰਕ ਪਵੇ।
ਕਹਿੰਦੇ ਵੀ ਇਹ ਵੀ ਨਾ ਲਵਾਓ ਮੇਰੀ ਮੰਨੋ ਤੇ। ਪਤਾ ਨਹੀਂ ਚੱਕਰ ਕਾਹਦਾ ਪਿਆ ਵਾ, ਟੈਨਸ਼ਨ ਮੈਨੂੰ ਬੜੀ ਆ ਹੁਣ ਮੈਂ ਵੀ।
ਜਾਂ ਦੀਦੀ ਉਹ ਵੀ ਡਾਕਟਰ ਸਹੀ ਕਹਿ ਗਏ ਆ, ਹੋ ਸਕਦਾ ਜਦੋਂ ਮੈਡੀਕਲ ਤੋਂ ਦਵਾਈਆਂ ਲਈਦੀਆਂ ਹਨਾ, ਉੱਥੇ ਕਿੰਨੇ ਹੁੰਦੇ ਦਵਾਈਆਂ ਲੈਣ ਵਾਲੇ, ਕੋਈ ਇੱਕ ਦੀ ਤੇ ਦਿੰਦਾ ਨਹੀਂ, ਸ਼ਾਇਦ ਉੱਥੋਂ ਕੁਝ ਬਦਲ ਗਿਆ ਹੋਵੇ ਹਨਾ। ਸਹੀ ਕਿਹਾ ਡਾਕਟਰ ਨੇ, ਉੱਥੇ ਫੋਟੋਆਂ ਪਾ ਕੇ ਪਤਾ ਕਰ ਲਵਾਂਗੇ ਤੇ ਤੁਹਾਨੂੰ ਸਾਰਾ ਪਤਾ ਲੱਗ ਜਾਊਗਾ ਹਨਾ।
ਹੋ ਸਕਦਾ ਵਾ ਗੁਰਮੀਤ, ਪਰ ਹੁਣ ਮੈਂ ਤੈਨੂੰ ਵਿਚਲੀ ਗੱਲ ਕੀ ਦੱਸਾਂ, ਚੱਲ ਛੱਡ ਖਹਿੜਾ। ਇਹੋ ਜਿਹੀ ਟੈਨਸ਼ਨ ਤਾਂ ਤੈਨੂੰ ਅੱਗੇ ਬੜੀ ਪਈ ਰਹਿੰਦੀ ਆ, ਨਿੱਕੀਆਂ ਨਿੱਕੀਆਂ ਗੱਲਾਂ ਦੀ ਹੋਰ ਟੈਨਸ਼ਨ ਲੈ ਕੇ ਕਰਨੀ ਵੀ ਕੀ ਆ।
ਕਿਉਂ ਦੀਦੀ?
ਉਹ ਕੋਈ ਗੱਲ ਨੀ, ਮੈਂ ਆਪੇ ਪਤਾ ਕਰ ਲੂੰਗੀ, ਜਾਂ ਤਾਂ ਮੈਂ ਆਪਣੇ ਵੀਰ ਨੂੰ ਸੱਦ ਲੂੰਗੀ ਤੇ ਜਾਂ ਉਹਨੂੰ ਮੈਂ ਫੋਟੋਆਂ ਪਾ ਦੂੰਗੀ।
ਹਾਂ
ਮੈਂ ਉਹਨੂੰ ਪੁੱਛਣਾ ਵਾ ਇਹ ਚੱਕਰ ਪਿਆ ਕਿੱਦਾਂ ਵਾ, ਇਹ ਨੀਂਦ ਦੀਆਂ ਗੋਲੀਆਂ ਆਈਆਂ ਕਿੱਦਾਂ ਵਾ। ਜੇ ਤੇ ਡਾਕਟਰ ਨੇ ਪਾਈਆਂ ਹੋਣਗੀਆਂ ਫਿਰ ਤੇ ਠੀਕ ਆ, ਤੇ ਜੇ ਤੇ ਡਾਕਟਰ ਨੇ ਨਾ ਪਾਈਆਂ ਹੋਣਗੀਆਂ ਫਿਰ ਕੋਈ ਗੜਬੜ ਜ਼ਰੂਰ ਆ।
ਹਾਂਜੀ, ਕੋਈ ਨੀ, ਤੁਸੀਂ ਪੁੱਛ ਲਿਓ ਗੜਬੜ ਕਾਹਦੀ ਹੋਣੀ ਆ, ਮੈਡੀਕਲ ਤੋਂ ਕਿਸੇ ਵੇਲੇ ਵਾਧਾ ਘਾਟਾ ਹੋ ਜਾਂਦਾ, ਉਹਨਾਂ ਨੂੰ ਆਖਿਓ ਪਰਚੇ ਤੇ ਦਵਾਈਆਂ ਸਾਰੀਆਂ ਵਿਖਾ ਲੈਣ ਉਹਨਾਂ ਨੂੰ ਵੀ ਕਿਹੜੀਆਂ ਕਿਹੜੀਆਂ ਵਾ।
ਠੀਕ ਹੈ, ਤੂੰ ਨਾ ਟੈਨਸ਼ਨ ਲੈ, ਤੇਰੀ ਤੇ ਅੱਗੇ ਜ਼ਿੰਦਗੀ 'ਚ ਭੁਚਾਲ ਆਇਆ ਪਿਆ ਵਾ, ਮੈਂ ਤੈਨੂੰ ਹੋਰ ਕੀ ਟੈਨਸ਼ਨਾਂ ਬਹੂ ਦੇਵਾਂ।
ਦੀਦੀ ਭੁਚਾਲ ਦੀਦੀ ਕੀ ਆਉਣਾ ਹੈ, ਨਿੱਤ ਨਵਾਂ ਹੀ ਕੰਮ ਹੁੰਦਾ ਵਾ। ਮੈਂ ਤੇ ਆਨੀ ਦੀਦੀ ਏਦਾਂ ਹੀ ਕਿਸੇ ਦਿਨ ਮੈਂ ਮਰ ਮੁੱਕ ਜਾਣਾ। ਦੀਦੀ ਜਿਹੜੇ ਜ਼ਖਮ ਦਿੱਤੇ ਹੁੰਦੇ ਆ ਉਹਨਾਂ ਦੀ ਦਰਦ ਤੇ ਹਟਦੀ ਨੀ, ਨਵੇਂ ਹੋਰ ਦਰਦ ਸ਼ੁਰੂ ਹੋ ਜਾਂਦੇ ਆ।
ਹੋਇਆ ਕੀ ਆ ਮੈਨੂੰ ਤਾਂ ਦੱਸ। ਹਾਏ, ਮੈਂ ਤਾਂ ਤੇਰੀ ਭੈਣ ਵਾਂ, ਕਿਉਂ ਇੰਨੀ ਦੁਖਣ ਡਈ, ਹੋਇਆ ਕੀ ਆ?
ਆਵੇ ਦੀਦੀ ਸਾਰਾ ਹੱਥ ਲਾਲ ਹੋ ਗਿਆ, ਸ਼ੁਕਰ ਰੱਬ ਦਾ ਇਹ ਜ਼ਿਆਦਾ ਸੜਿਆ ਨੀ, ਉੱਤੋਂ ਮਾਸ ਨੀ ਲੱਥ ਗਿਆ। ਦੀਦੀ ਪ੍ਰੈਸ ਲਾਤੀ ਲੰਮੇ ਪਈ ਦੇ ਹੱਥ ਤੇ, ਮੇਰੇ ਮੂੰਹ ਤੇ ਵੀ ਪ੍ਰੈਸ ਲਾ ਦੇਣ ਲੱਗੇ, ਮੈਂ ਬੜੀ ਮੁਸ਼ਕਲ ਬਚੀ ਆ।
ਹਾਏ ਗੁਰਮੀਤ,
ਦੀਦੀ ਮੈਂ ਕੀ ਕਰਾਂ, ਮੈਂ ਬੜਿਆਂ ਚੱਕਰਾਂ 'ਚ ਪੈ ਗਈ ਆ।
ਗੁਰਮੀਤ ਮੈਨੂੰ ਤੇ ਇਹ ਨੀ ਸਮਝ ਲੱਗਣ ਡਈ, ਤੇਰਾ ਦੁੱਖ ਵੰਡਾਵਾਂ ਕਿ ਰਘਬੀਰ ਦਾ ਵੰਡਾਵਾਂ। ਇੱਕ ਉਹ ਵੀ ਪਏ ਆ, ਇੱਕ ਤੂੰ ਬੜੀ ਦੁਖੀ ਆ, ਘਰ ਦਾ ਤੇ ਮਾਹੌਲ ਹੀ ਖਰਾਬ ਹੋਇਆ ਪਿਆ ਵਾ। ਮੈਨੂੰ ਤਾਂ ਲੱਗਦਾ ਆ ਮਣੀ ਦਾ ਦਿਮਾਗ ਜ਼ਿਆਦਾ ਹੀ ਖਰਾਬ ਹੋ ਗਿਆ ਵਾ। ਮੈਂ ਤਾਂ ਕਹਿੰਦੀ ਇਹਨੂੰ ਨਾ ਗੱਲਬਾਤ ਕਰਕੇ ਤੇ ਮੈਂਟਲ ਅਸਾਈਨਮੈਂਟ ਕੋਲ ਭੇਜ ਦਈਏ ਇਹਨੂੰ।
ਸੱਚੀ ਦੀਦੀ। ਦੀਦੀ ਮੈਂ ਮੰਮੀ ਨੂੰ ਤੇ ਆਖਿਆ ਇਹੋ ਕੁਛ ਹੀ ਆ ਵੀ ਹੁਣ ਮੈਂ ਇਹੋ ਕੁਛ ਹੀ ਕਰਨਾ ਵਾ, ਕੀ ਕਰਾਂ ਦੀਦੀ ਮਜਬੂਰ ਹੋ ਗਈ ਆ। ਜੇ ਮੈਂ ਇੱਥੋਂ ਘਰ ਛੱਡ ਕੇ ਜਾਂਦੀ ਆ ਦੀਦੀ, ਦੁਨੀਆ ਦੇ ਤਾਨੇ ਮੈਥੋਂ ਜਰੇ ਨਹੀਂ ਜਾਣੇ। ਤੁਹਾਨੂੰ ਪਤਾ ਜੇ ਮੈਂ ਪਹਿਲੀ ਵਾਰ ਵਿਆਹੀ ਹੁੰਦੀ ਨਾ, ਮੈਂ ਦੀਦੀ ਉਹ ਕੁਛ ਕਰਕੇ ਵਿਖਾਲ ਦਿੰਦੀ ਮਨੀ ਨੂੰ ਵੀ ਕੰਨਾਂ ਨੂੰ ਹੱਥ ਲੱਗ ਜਾਂਦੇ, ਪਰ ਮੈਨੂੰ ਜਾਪਦਾ ਮੈਨੂੰ ਮਜਬੂਰੀ ਸਟੈਪ ਚੁੱਕਣੇ ਹੀ ਪੈਣੇ ਆ। ਕੀ ਕਰਾਂ, ਮੈਂ ਇਹਨੂੰ ਛੱਡ ਕੇ ਵੀ ਪੇਕੇ ਜਾ ਨਹੀਂ ਸਕਦੀ, ਲੋਕਾਂ ਨੇ ਆਖਣਾ ਇਹ ਤੇ ਵਿਆਹ ਕਰਾ ਲੈਂਦੀ ਤੇ ਛੱਡ ਦਿੰਦੀ ਆ।
ਜੇ ਮੇਰੀ ਗੱਲ ਸੁਣ ਗੁਰਮੀਤ, ਜ਼ਰੂਰੀ ਨਹੀਂ ਆ ਦੁਨੀਆ ਦੀਆਂ ਗੱਲਾਂ ਏਦਾਂ ਹੀ ਹੁੰਦੀਆਂ ਰਹਿੰਦੀਆਂ ਵਾ। ਹੁਣ ਮਰਨਾ ਥੋੜੀ ਕੀਤਾ ਵਾ, ਜੇ ਨਹੀਂ ਚੰਗਾ ਟੱਕਰਿਆ ਤੇ ਲੋਕਾਂ ਨੂੰ ਤੇ ਦੋਵੇਂ ਪਾਸੇ ਦੰਦੇ ਆ, ਲੋਕਾਂ ਨੇ ਤੇ ਬੋਲੀ ਜਾਣਾ। ਇਹਨਾਂ ਚੱਕਰਾਂ 'ਚ ਤੂੰ ਆਪਣੀ ਜ਼ਿੰਦਗੀ ਥੋੜੀ ਬਰਬਾਦ ਕਰਨੀ ਆ।
ਹੁਣ ਦੀਦੀ ਤੁਸੀਂ ਮੇਰਾ ਵੇਖੋ ਹੌਸਲਾ, ਕੀ ਕਰਾਂ ਇਹਦੇ ਤੋਂ ਡਰਦੀ ਮਾਰੀ ਦੀਦੀ ਮੈਨੂੰ ਧਮਕੀਆਂ ਹੀ ਇੰਨੀਆਂ ਦੇ ਦਿੰਦਾ। ਮੈਂ ਆਪਣੇ ਪੇਕੇ ਤੱਕ ਨਹੀਂ ਗਈ ਜਦੋਂ ਦੀ ਮੈਂ ਵਿਆਹੀ ਆ ਗਈ ਆ, ਭਲਾ ਮੇਰਾ ਜੀ ਨਹੀਂ ਕਰਦਾ ਜਾਣ ਨੂੰ।
ਤੇ ਜਦੋਂ ਤੈਨੂੰ ਮੇਰੀ ਸੁਣ ਗੱਲ, ਜੇ ਤੈਨੂੰ ਪ੍ਰੈਸ ਲਾਉਣ ਡਿਆ ਸੀ ਤੇ ਤੂੰ ਵੀ ਫੜ ਕੇ ਢਾਹ ਕੇ ਲਾ ਦਿੰਦੀ ਹੋ, ਜਿੱਦਾਂ ਗਲਾਸ ਪਾਣੀ ਦਾ ਚਾਹ ਦਾ ਰੋੜਿਆ ਸੀ ਉਹਦੇ ਉੱਤੇ।
ਦੀਦੀ ਮੈਂ ਬੜੀ ਕੋਸ਼ਿਸ਼ ਕੀਤੀ, ਮੈਂ ਤੇ ਹੱਥ ਮੋੜਤਾ ਸੀ, ਪਰ ਦੀਦੀ ਇਸ ਨੂੰ ਫਿਰ ਵੀ ਬੰਦਾ ਵਾ।
ਫਿਰ ਵੀ ਉਹਨੇ ਮੇਰੇ ਹੱਥ ਫੜ ਲਏ। ਮੈਂ ਤਾਂ ਬੜੀ ਕੋਸ਼ਿਸ਼ ਕੀਤੀ, ਬਹੁਤ ਪ੍ਰੈਸ ਧੱਕੀ, ਮੈਂ ਕਿਹਾ ਮੈਂ ਅੱਜ ਇਹਦੇ ਲਾ ਕੇ ਹੀ ਛੱਡਣਾ, ਜਿੱਦਾਂ ਮੈਂ ਉਸ ਦਿਨ ਚਾਹ ਰੋੜਤੀ।
ਚੱਲ ਗੁਰਮੀਤ, ਮੈਂ ਜਾਵਾਂ ਬਾਹਰ, ਸਾਰਾ ਹੀ ਕੰਮ ਕਰਨ ਵਾਲਾ ਪਿਆ ਹਜੇ।
ਚਲੋ ਕੋਈ ਨਹੀਂ ਦੀਦੀ, ਕੰਮ ਮੈਂ ਕਰਾਉਣੀ ਆ, ਤੁਸੀਂ ਭਾਜੀ ਦਾ ਖਿਆਲ ਰੱਖੋ, ਕੰਮ ਦੀ ਫਿਕਰ ਨਾ ਕਰੋ ਤੁਸੀਂ।
ਚੱਲ ਕੋਈ ਗੱਲ ਨਹੀਂ, ਤੂੰ ਰੈਸਟ ਕਰ, ਆਪ ਤੇਰਾ ਹੱਥ ਕਿੰਨਾ ਲਾ।
ਕੀ ਕਰਾਂ, ਮੈਨੂੰ ਇਹੀ ਚੱਲ ਮੰਮੀ ਨੂੰ ਦੱਸਦੀ ਆ, ਮੇਰਾ ਦੁੱਖ ਵੇਖ ਕੇ ਤੇ ਮੰਮੀ ਆਖਣਗੇ ਨਾ ਵੀ ਉਹਦੀ ਗਲਤੀ ਆ, ਪਰ ਮੰਮੀ ਤੇ ਉਹਦੀਆਂ ਗਲਤੀਆਂ ਤੇ ਪਰਦਾ ਪਾਈ ਜਾਣ ਡੇ। ਮੈਨੂੰ ਆਂਦੇ ਤੂੰ ਪ੍ਰੈਸ ਜਾਣ ਕੇ ਲਾ ਰਹੀ ਆ। ਕੀ ਕਰਾਂ, ਉਹੀ ਉਹੀ ਗੱਲਾਂ ਮੇਰੇ ਦਿਮਾਗ 'ਚ ਘੁੰਮੀ ਜਾਂਦੀਆਂ। ਕੀ ਕਰਾਂ ਮੈਂ? ਮੰਮੀ ਨੂੰ ਦੱਸਿਆ ਵਾ, ਮੰਮੀ ਉਲਟਾ ਮੇਰੇ ਤੇ, ਤੂੰ ਆਪ ਹੱਥ ਸਾੜ ਲਿਆ। ਭਲਾ ਕੋਈ ਆਪ ਹੱਥ ਸਾੜ ਸਕਦਾ? ਕੋਈ ਇਦਾਂ ਕਰ ਸਕਦਾ? ਕੋਈ ਨਹੀਂ ਮੰਮੀ, ਉਹ ਦਿਨ ਦੂਰ ਨਹੀਂ ਜਿੱਦਣ ਇਹ ਕੁਛ ਤੇਰੇ ਨਾਲ ਹੋਊਗਾ। ਸਾਡੇ ਨਾਲ ਕਰਦਾ ਵਾ ਨਾ ਇਦਾਂ ਤੇ ਤੈਨੂੰ ਲੱਗਦਾ ਵੀ ਮੇਰੇ ਪੁੱਤ 'ਚ ਕੋਈ ਕਮੀ ਨਹੀਂ। ਜਿੱਦਣ ਮੰਮੀ ਤੇਰੇ ਤੇ ਬੀਤੀਆਂ ਨਾ, ਪਤਾ ਤੇ ਤੈਨੂੰ ਉਦਣ ਹੀ ਲੱਗਣਾ ਵਾ ਵੀ ਕੀ ਦੁੱਖ ਹੁੰਦੇ, ਕੀ ਦਰਦ ਹੁੰਦੇ ਆ। ਕੀ ਕਰਾਂ ਮੈਂ? ਭਾਬੀ ਆ, ਇੱਕ ਵਾਰੀ ਭਾਬੀ ਦਾ ਮੈਨੂੰ ਫੋਨ ਨਹੀਂ ਆਇਆ, ਮੈਂ ਜਿਉਂ ਵਿਆਹੀ ਗਈ ਆ। ਮੰਮੀ ਹੋ ਕੇ ਗਏ ਆ, ਪਰ ਮੰਮੀ ਵੀ ਦੁਖੀ ਗਈ ਆ, ਮੰਮੀ ਕਿਹੜਾ ਸੌਖੀ ਗਈ ਆ। ਬੜੀ ਜਾਨ ਔਖੀ ਹੋਈ ਪਈ ਮੇਰੀ।
ਤੈਨੂੰ ਮੈਂ ਕੀ ਦੱਸਾਂ ਕਿ ਕੀ ਹੋਣ ਡਿਆ ਸਾਡੇ ਘਰ। ਸਾਰੀ ਦਵਾਈ ਬਦਲੀ ਗਈ ਆ ਤੇ ਸ਼ੱਕ ਮੈਨੂੰ ਮਣੀ ਤੇ ਆ, ਤੇ ਮਣੀ ਤੇ ਤੇਰੇ ਨਾਲ ਆਪ ਬੜਾ ਕੁ ਕਰਨ ਡਿਆ ਵਾ, ਉਹ ਤੇ ਆਪਣੇ ਭਰਾ ਦਾ ਵੀ ਨਹੀਂ ਬਣ ਡਿਆ। ਦਵਾਈਆਂ ਵਾਲਾ ਲਿਫਾਫਾ ਫੜ ਕੇ ਤੇ ਛੇੜਛਾੜ ਕਰਨ ਡਿਆ, ਤੇ ਨਹੀਂ ਤੈਨੂੰ ਕੋਈ ਲੋੜ ਹੀ ਨਹੀਂ ਨਾ ਇਹ ਦਵਾਈਆਂ ਖਵਾਲੇ, ਨਾ ਕਿਤੇ ਪਾਣੀ ਧਾਣੀ ਪਿਆਲੇ, ਦਵਾਈਆਂ ਵਾਲਾ ਲਿਫਾਫਾ ਫੜਨ ਦੀ ਲੋੜ ਹੀ ਨਹੀਂ ਹੈਗੀ ਸੀ। ਪਰ ਵਿਚਾਰੀਏ ਤੈਨੂੰ ਕੀ ਦੱਸਾਂ, ਤੂੰ ਤੇ ਆਪ ਬੜੀ ਦੁਖੀ ਆ। ਕਿੰਨਾ ਕੁ ਕੀਤਾ, ਮੈਂ ਕਹਿੰਦੀ ਪ੍ਰੈਸ ਲਾਤੀ ਹੈ, ਦਿਮਾਗ ਹੀ ਖਰਾਬ ਵਾ ਨਾ, ਡਾਂਗ ਵਾਲਾ ਹੈ ਨਹੀਂ ਕੋਈ ਇਹਨੂੰ।